ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi News Channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਟੋਰਾਂਟੋ 'ਚ ਇਮੀਗ੍ਰੇਸ਼ਨ ਵਿਰੋਧੀ ਰੈਲੀ, ਸਿਟੀ ਹਾਲ ਦੇ ਵਿੱਚ ਨਸਲਵਾਦ ਵਿਰੋਧੀ ਪ੍ਰੈਸ ਕਾਨਫਰੰਸ, ਇਮੀਗ੍ਰੇਸ਼ਨ ਸਿਸਟਮ ਬਦਲਣ ਦੀ ਕੀਤੀ ਮੰਗ। ਸਟੈਟਿਸਟਿਕਸ Canada ਵਿੱਚ ਨੌਕਰੀ ਕਟੌਤੀ ਦਾ ਐਲਾਨ, ਅਗਲੇ ਦੋ ਸਾਲਾਂ ਵਿੱਚ ਅੱਠ ਸੌ ਪੰਜਾਹ ਅਹੁਦੇ ਹੋਣਗੇ ਖਤਮ, ਸੌ ਕਰਮਚਾਰੀਆਂ ਦੀ ਇਸ ਹਫ਼ਤੇ ਹੋਵੇਗੀ ਤੁਰੰਤ ਕਟੌਤੀ। Canada ਦੀ ਸਭ ਤੋਂ ਵੱਡੀ ਸੋਨੇ ਦੀ ਚੋਰੀ ਮਾਮਲੇ ਦੇ ਵਿੱਚ ਬ੍ਰੇਕ ਥਰੂ, ਪੀਲ ਪੁਲਿਸ ਦੀ ਵੱਡੀ ਸਫਲਤਾ, ਹੋਰ ਮੁਲਜ਼ਮ ਕੀਤੇ ਕਾਬੂ। ਦੋ ਹਜ਼ਾਰ ਤੇਈ ਪੀਅਰਸਨ ਗੋਲਡ ਹੀਸਟ ਵਿੱਚ ਹੋਈ ਹੈ ਅੱਠਵੀਂ ਗ੍ਰਿਫਤਾਰੀ। ਐਬਟਸਫੋਰਡ ਦੇ ਵਿੱਚ ਹੋਈ ਦਿਨ ਦਿਹਾੜੇ ਗੋਲੀਬਾਰੀ, ਨੌਜਵਾਨ ਦੀ ਮੌਤ, I H I T ਨੇ ਗੋਲੀਬਾਰੀ ਨੂੰ ਦਿੱਤਾ ਨਿਸ਼ਾਨਾ ਪੈਚ I H I T ਨੇ ਗੋਲੀਬਾਰੀ ਨੂੰ ਦਿੱਤਾ ਨਿਸ਼ਾਨਾਬੱਧ ਕਤਲ ਕਰਾਰ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਸ਼ਨੀਵਾਰ ਨੂੰ ਟੋਰਾਂਟੋ ਦੇ ਨੇਥਨ ਫਿਲਿਪਸ ਸਕੁਏਅਰ ਦੇ ਵਿੱਚ ਇਮੀਗ੍ਰੇਸ਼ਨ ਦੇ ਵਿਰੋਧ ਦੇ ਵਿੱਚ ਦਰਜਨਾਂ ਲੋਕ ਇਕੱਠੇ ਹੋਏ। ਇਸ ਰੈਲੀ ਦੇ ਜਵਾਬ ਦੇ ਵਿੱਚ ਇਮੀਗ੍ਰੇਸ਼ਨ ਦੇ ਹੱਕ ਦੇ ਵਿੱਚ ਖੜੀਆਂ ਕਈ ਕਮਿਊਨਿਟੀ ਸੰਸਥਾਵਾਂ ਅਤੇ ਕਾਰਕੁਨਾਂ ਦੇ ਵੱਲੋਂ ਇੱਕ ਜਵਾਬੀ ਮੁਜ਼ਾਹਰਾ ਵੀ ਕੀਤਾ ਗਿਆ। ਇਸ ਦੇ ਨਾਲ ਹੀ ਸਿਟੀ ਹਾਲ ਦੇ ਵਿੱਚ ਸਿਟੀ ਕਾਉਂਸਲਰਾਂ ਅਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਨਿਊਜ਼ ਕਾਨਫਰੰਸ ਕਰਕੇ ਨਸਲਵਾਦ ਅਤੇ ਵਿਦੇਸ਼ੀ ਵਿਰੋਧੀ ਸੋਚ ਦੀ ਖੁੱਲ੍ਹ ਕੇ ਨਿੰਦਾ ਕੀਤੀ ਗਈ। ਇਮੀਗ੍ਰੇਸ਼ਨ ਵਿਰੋਧੀ ਰੈਲੀ ਤੋਂ ਪਹਿਲਾਂ ਕਾਉਂਸਲਰ ਨੀਥਨ ਸ਼ੈਨ ਅਤੇ ਕਾਉਂਸਲਰ ਪੋਲਾ ਫਲੈਚਰ ਨੇ National Council of Canadian Muslims ਅਤੇ Urban Alliance on Race Relation ਸਮੇਤ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਸਿਟੀ ਹਾਲ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਟੋਰਾਂਟੋ ਅਤੇ ਯਾਰਕ ਰੀਜਨ ਲੇਬਰ ਕੌਂਸਲ ਦੇ ਵੱਲੋਂ ਨਸਲਵਾਦ ਅਤੇ ਵਿਦੇਸ਼ੀਆਂ ਪ੍ਰਤੀ ਨਫ਼ਰਤ ਨੂੰ ਖਤਰਨਾਕ ਕਰਾਰ ਦਿੱਤਾ। ਦੂਜੇ ਪਾਸੇ ਕਮਿਊਨਿਟੀ ਸੋਲੀਡੈਰਿਟੀ ਟੋਰਾਂਟੋ ਦੇ ਵੱਲੋਂ ਇਮੀਗ੍ਰੇਸ਼ਨ ਵਿਰੋਧੀ ਇਕੱਠ ਦੇ ਖਿਲਾਫ ਜਵਾਬੀ ਮੁਜ਼ਾਹਰਾ ਕੀਤਾ ਗਿਆ, ਜਿਸ ਦਾ ਮਕਸਦ ਸ਼ਹਿਰ ਦੇ ਵਿੱਚ ਨਫ਼ਰਤ ਭਰੀ ਸੋਚ ਦਾ ਵਿਰੋਧ ਕਰਨਾ ਸੀ। ਇਸ ਮੁਜ਼ਾਹਰੇ ਦੇ ਵਿੱਚ ਲਗਭਗ ਡੇਢ ਸੌ ਲੋਕ ਸ਼ਾਮਲ ਹੋਏ। ਇਮੀਗ੍ਰੈਂਟਸ ਆਰ welcome here ਦੀ ਤਖਤੀ ਫੜੇ ਡੇਨਾ ਜੁਲੂਏ ਨੇ ਕਿਹਾ ਕਿ ਪ੍ਰਵਾਸੀਆਂ ਨੂੰ ਸਮਾਜ ਦੀਆਂ ਸਮੱਸਿਆਵਾਂ ਦੇ ਲਈ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ ਅਤੇ ਉਹ ਇਸ ਨਫ਼ਰਤ ਦੇ ਵਿਰੋਧ ਦੇ ਵਿੱਚ ਹਮੇਸ਼ਾ ਖੜੇ ਰਹਿਣਗੇ। ਇਮੀਗ੍ਰੇਸ਼ਨ ਦੇ ਵਿਰੋਧ ਦੇ ਵਿੱਚ ਹੋਈ ਰੈਲੀ Canada ਫਰਸਟ ਮੂਵਮੈਂਟ ਦੇ ਵੱਲੋਂ ਆਯੋਜਿਤ ਕੀਤੀ ਗਈ ਸੀ। ਇਸ ਦੇ ਸੰਸਥਾਪਕ ਅਤੇ ਪ੍ਰੈਜ਼ੀਡੈਂਟ ਜੋ ਐਨਿਡਜ਼ੈਰ ਨੇ ਕਿਹਾ ਕਿ ਉਹ ਦੋ ਹਜ਼ਾਰ ਚੌਵੀ ਤੋਂ ਇਹ ਮੁਹਿੰਮ ਇਸ ਲਈ ਚਲਾ ਰਹੇ ਨੇ ਤਾਂ ਜੋ ਸਰਕਾਰਾਂ ਨੂੰ ਇਹ ਸੁਨੇਹਾ ਦਿੱਤਾ ਜਾ ਸਕੇ ਕਿ ਮੌਜੂਦਾ ਇਮੀਗ੍ਰੇਸ਼ਨ ਸਿਸਟਮ ਬਦਲਣ ਦੀ ਲੋੜ ਹੈ। ਉਸ ਦਾ ਕਹਿਣਾ ਹੈ ਕਿ ਟੈਕਸ ਦਾਤਾਵਾਂ ਦਾ ਪੈਸਾ ਵਿਦੇਸ਼ਾਂ ਦੀਆਂ ਜੰਗਾਂ ਦੀ ਥਾਂ ਦੇਸ਼ ਅੰਦਰ ਬੇਘਰੀ ਅਤੇ ਮਾਨਸਿਕ ਬਿਮਾਰੀਆਂ ਦੇ ਨਾਲ ਜੂਝ ਰਹੇ ਲੋਕਾਂ ਉੱਤੇ ਖਰਚ ਹੋਣਾ ਚਾਹੀਦਾ ਹੈ। ਉਹਨੇ ਵੀ ਦੁਹਰਾਇਆ ਕਿ ਉਸ ਦੀ ਰੈਲੀ ਨਸਲਵਾਦੀ ਨਹੀਂ ਹੈ। ਇਹਨਾਂ ਪ੍ਰਦਰਸ਼ਨਾਂ ਦੌਰਾਨ ਟੋਰਾਂਟੋ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਗਏ। ਪੁਲਿਸ ਮੁਤਾਬਕ ਕੁਈਨ ਸਟਰੀਟ ਵੈਸਟ ਅਤੇ ਬੇ ਸਟਰੀਟ ਉੱਤੇ ਹੋਏ ਇਨ੍ਹਾਂ ਇਕੱਠ ਦੌਰਾਨ ਕੁੱਲ ਅੱਠ ਗ੍ਰਿਫਤਾਰੀਆਂ ਹੋਈਆਂ ਅਤੇ ਉਨੱਤੀ ਦੋਸ਼ ਲਗਾਏ ਗਏ, ਜਦਕਿ ਇੱਕ ਵਿਅਕਤੀ ਨੂੰ ਬਾਅਦ ਦੇ ਵਿੱਚ ਬਿਨਾਂ ਦੋਸ਼ ਰਿਹਾ ਵੀ ਕਰ ਦਿੱਤਾ ਗਿਆ। ਪੁਲਿਸ ਨੇ ਦੱਸਿਆ, ਕੁੱਲ ਮਿਲਾ ਕੇ ਦੋ ਸੌ ਤੋਂ ਤਿੰਨ ਸੌ ਲੋਕ ਇਹਨਾਂ ਪ੍ਰਦਰਸ਼ਨਾਂ ਵਿੱਚ ਸ਼ਾਮਲ ਸਨ। ਸਿਟੀ ਹਾਲ ਦੇ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਕਾਰਕੁਨਾਂ ਨੇ ਚੇਤਾਵਨੀ ਦਿੱਤੀ ਕਿ ਇਮੀਗ੍ਰੇਸ਼ਨ ਵਿਰੋਧੀ ਭਾਸ਼ਾ ਸਮਾਜ ਦੇ ਵਿੱਚ ਡਰ ਅਤੇ ਵੰਡ ਪੈਦਾ ਕਰਦੀ ਹੈ। Urban Alliance on Race Relations ਦੇ ਪ੍ਰੈਜ਼ੀਡੈਂਟ ਨਾਈਜਲ ਬੈਰਿਫ ਨੇ ਕਿਹਾ ਕਿ Canada ਦੀਆਂ ਆਰਥਿਕ ਸਮੱਸਿਆਵਾਂ ਦੇ ਲਈ ਪ੍ਰਵਾਸੀਆਂ ਨੂੰ ਦੋਸ਼ੀ ਠਹਿਰਾਉਣਾ ਗਲਤ ਹੈ, ਕਿਉਂਕਿ ਇਮੀਗ੍ਰੇਸ਼ਨ ਨੇ ਹੀ ਦੇਸ਼ ਨੂੰ ਮਜ਼ਬੂਤ ਬਣਵਾਇਆ ਹੈ। ਆਖਿਰ ਦੇ ਵਿੱਚ ਕੌਂਸਲਰ ਨਿਥਨ ਸ਼ੈਨ ਨੇ ਕਿਹਾ ਕਿ ਟੋਰਾਂਟੋ ਇੱਕ ਵਿਭਿੰਨਤਾ ਭਰਿਆ ਸ਼ਹਿਰ ਹੈ ਅਤੇ ਪ੍ਰਭਾਵਿਤ ਭਾਈਚਾਰਿਆਂ ਨੂੰ ਇਹ ਸੰਦੇਸ਼ ਦੇਣਾ ਜ਼ਰੂਰੀ ਹੈ ਕਿ ਸ਼ਹਿਰ ਉਹਨਾਂ ਦੇ ਨਾਲ ਖੜ੍ਹਾ ਹੈ। ਸਟੈਟਿਸਟਿਕਸ Canada ਨੇ ਅਗਲੇ ਦੋ ਸਾਲਾਂ ਦੌਰਾਨ ਵੱਡੀ ਪੱਧਰ ਦੀਆਂ ਨੌਕਰੀਆਂ ਕਟੌਤੀਆਂ ਕਰਨ ਦੀ ਯੋਜਨਾ ਦਾ ਐਲਾਨ ਕਰ ਦਿੱਤਾ ਹੈ। ਫੈਡਰਲ ਏਜੰਸੀ ਦਾ ਕਹਿਣਾ ਹੈ ਕਿ ਸੈਂਕੜੇ ਅਹੁਦੇ ਖਤਮ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਸੌ ਤੁਰੰਤ ਕਟੌਤੀਆਂ ਇਸ ਹਫ਼ਤੇ ਹੀ ਲਾਗੂ ਕੀਤੀਆਂ ਜਾ ਰਹੀਆਂ ਨੇ। ਸਟੈਟਿਸਟਿਕਸ Canada ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਉਹ ਇਸ ਹਫ਼ਤੇ ਵਰਕ ਫੋਰਸ ਐਡਜਸਟਮੈਂਟ ਪੀਰੀਅਡ ਦੇ ਵਿੱਚ ਦਾਖਲ ਹੋ ਰਹੀ ਹੈ। ਇਸ ਪ੍ਰਕਿਰਿਆ ਦੇ ਨਾਲ ਲਗਭਗ ਅੱਠ ਸੌ ਪੰਜਾਹ ਅਹੁਦੇ ਪ੍ਰਭਾਵਿਤ ਹੋਣਗੇ, ਜਿਸ ਵਿੱਚ ਏਜੰਸੀ ਦੀ ਕਾਰਜਕਾਰੀ ਟੀਮ ਦਾ ਕਰੀਬ ਬਾਰਾਂ ਪ੍ਰਤੀਸ਼ਤ ਹਿੱਸਾ ਵੀ ਸ਼ਾਮਲ ਹੈ। ਸਟੈਟਿਸਟਿਕਸ Canada ਦੇ ਬੁਲਾਰੇ ਕਾਰਟਰ ਮਾਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਗਲੇ ਦੋ ਹਫ਼ਤੇ ਦੇ ਅੰਦਰ ਪ੍ਰਭਾਵਿਤ ਅਤੇ ਸਰਪਲਸ ਕਰਮਚਾਰੀਆਂ ਨੂੰ ਅਧਿਕਾਰਤ ਤੌਰ ਉੱਤੇ ਸੂਚਿਤ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਹ ਸਾਰੀ ਪ੍ਰਕਿਰਿਆ ਵਰਕ ਫੋਰਸ ਐਡਜਸਟਮੈਂਟ ਡਾਇਰੈਕਟਿਵ ਅਤੇ ਲਾਗੂ ਸਮੂਹਿਕ ਸਮਝੌਤਿਆਂ ਦੇ ਅਨੁਸਾਰ ਕੀਤੀ ਜਾਵੇਗੀ। ਬਿਆਨ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਇਸ ਤਬਦੀਲੀ ਦੇ ਦੌਰਾਨ ਵੀ ਸਟੈਟਿਸਟਿਕਸ Canada ਕੈਨੇਡੀਅਨਸ ਨੂੰ ਸੇਵਾਵਾਂ ਦੇਣ ਅਤੇ ਭਵਿੱਖ ਦੀਆਂ ਲੋੜਾਂ ਦੇ ਅਨੁਕੂਲ ਹੋਣ ਤੇ ਧਿਆਨ ਕੇਂਦਰਿਤ ਰੱਖੇਗਾ। ਦੱਸ ਦਈਏ, ਇੱਕ ਨਿਊਜ਼ ਚੈਨਲ ਵੱਲੋਂ ਪ੍ਰਾਪਤ ਕੀਤੇ ਗਏ ਇੱਕ ਅੰਦਰੂਨੀ ਮੈਮੋ ਦੇ ਮੁਤਾਬਕ ਪਹਿਲੇ ਸੌ ਕਰਮਚਾਰੀਆਂ ਨੂੰ ਇਸ ਹਫ਼ਤੇ ਦੱਸਿਆ ਜਾਵੇਗਾ ਕਿ ਉਹਨਾਂ ਦੀਆਂ ਨੌਕਰੀਆਂ ਸਰਪਲਸ ਮੰਨੀਆਂ ਜਾ ਰਹੀਆਂ ਨੇ। ਬਾਕੀ ਲਗਭਗ ਸੱਤ ਸੌ ਪੰਜਾਹ ਅਹੁਦਿਆਂ ਦੇ ਵਿੱਚ ਕਟੌਤੀ ਬੱਤੀ ਸੌ ਕਰਮਚਾਰੀਆਂ ਦੇ ਇੱਕ ਪੂਲ ਦੇ ਵਿੱਚੋਂ ਕੀਤੀ ਜਾਵੇਗੀ। ਇਹਨਾਂ ਕਰਮਚਾਰੀਆਂ ਨੂੰ ਅਗਲੇ ਦੋ ਹਫ਼ਤਿਆਂ ਦੇ ਵਿੱਚ ਸੂਚਿਤ ਕੀਤਾ ਜਾਵੇਗਾ ਕਿ ਉਹਨਾਂ ਦੀਆਂ ਅਸਾਮੀਆਂ ਪ੍ਰਭਾਵਿਤ ਨੇ ਅਤੇ ਭਵਿੱਖ ਦੇ ਵਿੱਚ ਉਹਨਾਂ ਦੀ ਲੋੜ ਨਹੀਂ ਰਹਿ ਸਕਦੀ। Canada ਦੇ ਖਜ਼ਾਨਾ ਬੋਰਡ ਸਕੱਤਰੇਤ ਦੇ ਅੰਕੜਿਆਂ ਮੁਤਾਬਕ ਸਟੈਟਿਸਟਿਕਸ Canada ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਕਰਮਚਾਰੀਆਂ ਦੀ ਗਿਣਤੀ ਸੱਤ ਹਜ਼ਾਰ ਦੋ ਸੌ ਚੁਹੱਤਰ ਸੀ, ਜੋ ਕਿ ਦੋ ਹਜ਼ਾਰ ਉੱਨੀ ਵਿੱਚ ਪੰਜ ਹਜ਼ਾਰ ਚਾਰ ਸੌ ਬਵੰਜਾ ਸੀ। ਅੰਦਰੂਨੀ ਮੈਮੋ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਵੈ ਇੱਛਤ ਵਿਦਾਇਗੀ ਪ੍ਰੋਗਰਾਮ ਅਤੇ ਪ੍ਰਸਤਾਵਿਤ ਅਰਲੀ ਰਿਟਾਇਰਮੈਂਟ ਪਹਿਲਕਦਮੀਆਂ ਰਾਹੀਂ ਜ਼ਬਰਦਸਤੀ ਨੌਕਰੀ ਕਟੌਤੀਆਂ ਦੀ ਗਿਣਤੀ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਹ ਕਟੌਤੀਆਂ ਫੈਡਰਲ ਸਰਕਾਰ ਦੀ ਵਿਆਪਕ ਖਰਚ ਘਟਾਊ ਯੋਜਨਾ ਦਾ ਹਿੱਸਾ ਨੇ। ਪਿਛਲੇ ਪਤਝੜ ਦੇ ਵਿੱਚ ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪਨ ਨੇ ਕਿਹਾ ਸੀ ਕਿ ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ Canada ਦੀ ਜਨਤਕ ਸੇਵਾ ਕਾਫੀ ਵੱਧ ਗਈ ਹੈ।
ਲਿਬਰਲ ਸਰਕਾਰ ਦਾ ਲਕਸ਼ ਹੈ ਕਿ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਲੱਖ ਸਤਾਹਠ ਹਜ਼ਾਰ ਤੋਂ ਵੱਧ ਰਹੀ ਸੰਘੀ ਜਨਤਕ ਸੇਵਾ ਨੂੰ ਦੋ ਹਜ਼ਾਰ ਅਠਾਈ ਉਨੱਤੀ ਤੱਕ ਘਟਾ ਕੇ ਲਗਭਗ ਤਿੰਨ ਲੱਖ ਤੀਹ ਹਜ਼ਾਰ ਕਰ ਦਿੱਤਾ ਜਾਵੇ। ਦੋ ਹਜ਼ਾਰ ਪੱਚੀ ਦੇ ਸੰਘੀ ਬਜਟ ਦੇ ਵਿੱਚ ਅਠਾਈ ਹਜ਼ਾਰ ਨੌਕਰੀਆਂ ਘਟਾ ਕੇ ਦੋ ਹਜ਼ਾਰ ਉਨੱਤੀ ਤੱਕ ਸੱਠ ਬਿਲੀਅਨ ਡਾਲਰ ਦੀ ਬਚਤ ਕਰਨ ਦੀ ਯੋਜਨਾ ਵੀ ਸ਼ਾਮਲ ਹੈ। ਇਸ ਮਹੀਨੇ ਕਈ ਹੋਰ ਸੰਘੀ ਵਿਭਾਗ ਵੀ ਕਰਮਚਾਰੀਆਂ ਨੂੰ ਸੂਚਿਤ ਕਰ ਸਕਦੇ ਨੇ ਕਿ ਉਹਨਾਂ ਦੀਆਂ ਨੌਕਰੀਆਂ ਵਰਕਫੋਰਸ ਐਡਜਸਟਮੈਂਟਾਂ ਦੇ ਨਾਲ ਪ੍ਰਭਾਵਿਤ ਹੋ ਸਕਦੀਆਂ ਨੇ। ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਉਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੋਈ Canada ਦੀ ਇਤਿਹਾਸਕ ਸੋਨੇ ਦੀ ਸਭ ਤੋਂ ਵੱਡੀ ਚੋਰੀ ਦੇ ਮਾਮਲੇ ਵਿੱਚ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਉੱਤੇ ਗੰਭੀਰ ਦੋਸ਼ ਆਇਦ ਕੀਤੇ ਨੇ। ਪੀਲ ਰੀਜਨਲ ਪੁਲਿਸ ਮੁਤਾਬਕ ਤਰਤਾਲੀ ਸਾਲਾ ਅਰਸਲਾਨ ਚੌਧਰੀ ਨੂੰ ਸੋਮਵਾਰ ਦੇ ਦਿਨ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਉਹ ਦੁਬਈ ਤੋਂ ਉਡਾਨ ਰਾਹੀਂ Canada ਪਹੁੰਚਿਆ। ਪੁਲਿਸ ਵੱਲੋਂ ਜਾਰੀ ਕੀਤੀ ਗਈ ਪ੍ਰੈਸ ਰਿਲੀਜ਼ ਦੇ ਅਨੁਸਾਰ ਚੌਧਰੀ ਨੂੰ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਉੱਤੇ ਉਤਰਦੇ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਅਰਸਲਾਨ ਚੌਧਰੀ ਉੱਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ ਕਰਨ, ਅਪਰਾਧੀ ਗਤੀਵਿਧੀ ਰਾਹੀਂ ਹਾਸਲ ਕੀਤੀ ਗਈ ਸੰਪਤੀ ਅਤੇ ਆਪਣੇ ਕੋਲ ਰੱਖਣ ਅਤੇ ਗੰਭੀਰ ਅਪਰਾਧੀ ਸਾਜ਼ਿਸ਼ ਰਚਣ ਵਰਗੇ ਦੋਸ਼ ਵੀ ਆਇਦ ਕੀਤੇ ਗਏ ਨੇ। ਫਿਲਹਾਲ ਉਸ ਨੂੰ ਸਮਾਪਤ ਸੁਣਵਾਈ ਤੱਕ ਹਿਰਾਸਤ ਵਿੱਚ ਰੱਖਿਆ ਗਿਆ ਹੈ। ਪੀਲ ਰੀਜਨਲ ਪੁਲਿਸ ਦੇ ਮੁਖੀ ਨਿਸ਼ਾਨ ਦੁਰਈਅੱਪਾ ਨੇ ਇਸ ਗ੍ਰਿਫਤਾਰੀ ਉੱਤੇ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਇਹ ਮਾਮਲਾ ਇਸ ਗੱਲ ਦਾ ਸਪਸ਼ਟ ਸਬੂਤ ਹੈ ਕਿ ਜਦੋਂ ਅੰਤਰਰਾਸ਼ਟਰੀ ਕਾਨੂੰਨ ਏਜੰਸੀਆਂ ਆਪਣੇ ਸਹਿਯੋਗ ਦੇ ਨਾਲ ਕੰਮ ਕਰਦੀਆਂ ਨੇ ਤਾਂ ਕਿੰਨਾ ਵੀ ਪੇਚੀਦਾ ਅਪਰਾਧੀ ਸਾਜ਼ਿਸ਼ ਨੂੰ ਨਾਕਾਮ ਬਣਾਇਆ ਜਾ ਸਕਦਾ ਹੈ। ਉਹਨਾਂ ਨੇ ਕਿਹਾ, ਇਹ ਸਪਸ਼ਟ ਰਹੇ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਲੁਕਣ ਦੀ ਕੋਸ਼ਿਸ਼ ਕਰੋ, ਕਾਨੂੰਨ ਦੇ ਹੱਥ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ। ਦੱਸੀਏ, ਇਹ ਮਾਮਲਾ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਨਾਲ ਸੰਬੰਧਿਤ ਹੈ, ਜਦੋਂ ਸਵਿਟਜ਼ਰਲੈਂਡ ਦੇ ਜ਼ਿਊਰਿਕ ਸ਼ਹਿਰ ਤੋਂ ਇੱਕ ਉਡਾਨ ਰਾਹੀਂ ਪੀਅਰਸਨ ਏਅਰਪੋਰਟ ਉੱਤੇ ਕਾਰਗੋ ਭੇਜਿਆ ਗਿਆ ਸੀ। ਇਸ ਕਾਰਗੋ ਦੇ ਵਿੱਚ ਕਰੀਬ ਚਾਰ ਸੌ ਕਿਲੋਗ੍ਰਾਮ ਸੋਨਾ ਮੌਜੂਦ ਸੀ, ਜਿਸ ਦੀ ਕੀਮਤ ਉਸ ਸਮੇਂ ਵੀਹ ਮਿਲੀਅਨ ਡਾਲਰ ਤੋਂ ਵੱਧ ਅੰਕਲੀ ਗਈ ਸੀ। ਇਸ ਤੋਂ ਇਲਾਵਾ ਕਰੀਬ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਦੀ ਵਿਦੇਸ਼ੀ ਮੁਦਰਾ ਵੀ ਇਸ ਕਾਰਗੋ ਦਾ ਹਿੱਸਾ ਸੀ। ਪੁਲਿਸ ਅਨੁਸਾਰ ਇਹ ਕੀਮਤੀ ਸਮਾਨ ਅਗਲੇ ਦਿਨ ਅਚਾਨਕ ਗਾਇਬ ਹੋਣ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਵੱਡੇ ਪੱਧਰ ਉੱਤੇ ਜਾਂਚ ਸ਼ੁਰੂ ਕੀਤੀ ਗਈ ਤੇ ਪੁਲਿਸ ਨੇ ਇਸ ਘਟਨਾ ਨੂੰ Canada ਦੇ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਚੋਰੀ ਕਰਾਰ ਦਿੱਤਾ। ਹੁਣ ਤੱਕ ਇਸ ਮਾਮਲੇ ਵਿੱਚ ਸੱਤ ਹੋਰ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਇਸ ਦੇ ਨਾਲ ਹੀ ਬਰੈਂਪਟਨ, ਓਨਟਾਰੀਓ ਦੇ ਇੱਕ ਸਤਾਈ ਸਾਲਾ ਵਿਅਕਤੀ ਦੇ ਲਈ ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰ ਦਿੱਤਾ ਗਿਆ, ਜਿਸ ਨੇ ਹਾਲ ਹੀ ਦੇ ਵਿੱਚ America ਵਿੱਚ ਹਥਿਆਰਾਂ ਦੀ ਤਸਕਰੀ ਨਾਲ ਜੁੜੇ ਦੋਸ਼ ਕਬੂਲ ਕੀਤੇ ਨੇ। ਉਮੀਦ ਹੈ ਕਿ ਉਸ ਨੂੰ ਇਸ ਸਾਲ ਦੇ ਅੰਤ ਤੱਕ ਸਜ਼ਾ ਸੁਣਾਈ ਜਾਵੇਗੀ। ਇਸ ਤੋਂ ਇਲਾਵਾ ਬਰੈਂਪਟਨ ਦੇ ਹੀ ਦੋ ਹੋਰ ਸ਼ੱਕੀ, ਜਿਨ੍ਹਾਂ ਵਿੱਚੋਂ ਇੱਕ ਸਾਬਕਾ ਏਅਰ Canada ਕਰਮਚਾਰੀ ਵੀ ਸ਼ਾਮਲ ਹੈ, ਹਜੇ ਤੱਕ ਪੁਲਿਸ ਦੀ ਗਿਰਫਤ ਤੋਂ ਬਾਹਰ ਨੇ। ਪੁਲਿਸ ਵੱਲੋਂ ਉਹਨਾਂ ਦੋਹਾਂ ਦੇ ਲਈ ਵੀ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਗਏ ਨੇ ਅਤੇ ਜਾਂਚ ਜਾਰੀ ਹੈ।
ਐਬਟਸਫੋਰਡ ਦੇ ਵਿੱਚ ਸ਼ੁੱਕਰਵਾਰ ਦੁਪਹਿਰ ਨੂੰ ਹੋਈ ਇੱਕ ਗੋਲੀਬਾਰੀ ਦੀ ਘਟਨਾ ਨੂੰ ਕਤਲ ਜਾਂਚਕਰਤਾਵਾਂ ਨੇ ਨਿਸ਼ਾਨਾਬੱਧ ਅਤੇ ਬੇਸ਼ਰਮੀ ਦੇ ਨਾਲ ਕੀਤਾ ਗਿਆ ਕਤਲ ਕਰਾਰ ਦਿੱਤਾ ਹੈ। ਇਸ ਘਟਨਾ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੁਲਿਸ ਮੁਤਾਬਕ ਦੁਪਹਿਰ ਕਰੀਬ ਬਾਰਾਂ ਵੱਜ ਕੇ ਅਠੱਤੀ ਮਿੰਟ ਉੱਤੇ ਐਬਟਸਫੋਰਡ ਪੁਲਿਸ ਨੂੰ ਸਿਸਕਵਿਨ ਡਰਾਈਵ ਤੇ ਬੱਤੀ ਹਜ਼ਾਰ ਬਲਾਕ ਦੇ ਵਿੱਚ ਗੋਲੀਬਾਰੀ ਦੀ ਰਿਪੋਰਟ ਮਿਲੀ। ਜਦੋਂ ਅਧਿਕਾਰੀ ਮੌਕੇ ਉੱਤੇ ਪਹੁੰਚੇ ਤਾਂ ਉਹਨਾਂ ਇੱਕ ਵਿਅਕਤੀ ਗੰਭੀਰ ਗੋਲੀ ਲੱਗਣ ਕਾਰਨ ਬੇਹੋਸ਼ੀ ਹਾਲਤ ਦੇ ਵਿੱਚ ਮਿਲਿਆ, ਜਿਸ ਨੂੰ ਮੌਕੇ ਤੇ ਹੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਅਠਾਈ ਸਾਲਾ ਨਵਪ੍ਰੀਤ ਧਾਲੀਵਾਲ ਦੇ ਵਜੋਂ ਕੀਤੀ ਗਈ ਹੈ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਯਾਨੀ ਕਿ I H I T ਨੇ ਦੱਸਿਆ ਕਿ ਧਾਲੀਵਾਲ ਪੁਲਿਸ ਨੂੰ ਪਹਿਲਾਂ ਤੋਂ ਹੀ ਜਾਣਿਆ ਹੋਇਆ ਸੀ। ਅਧਿਕਾਰੀਆਂ ਦਾ ਕਹਿਣਾ ਕਿ ਜਾਂਚ ਨੂੰ ਅੱਗੇ ਵਧਾਉਣ ਦੇ ਲਈ ਮ੍ਰਿਤਕ ਦਾ ਨਾਮ ਜਨਤਕ ਕੀਤਾ ਗਿਆ ਹੈ। I H I T ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਇਹ ਘਟਨਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚੱਲ ਰਹੇ ਗੈਂਗ ਟਕਰਾਵ ਦੇ ਨਾਲ ਜੁੜੀ ਹੋ ਸਕਦੀ ਹੈ। ਇਸ ਸਮੇਂ ਤੱਕ I H I T ਵੱਲੋਂ ਮ੍ਰਿਤਕ ਦੀ ਕੋਈ ਤਾਜ਼ਾ ਫੋਟੋ ਤਾਂ ਜਾਰੀ ਨਹੀਂ ਕੀਤੀ ਗਈ। ਹਾਲਾਂਕਿ ਐਬਟਸਫੋਰਡ ਪੁਲਿਸ ਡਿਪਾਰਟਮੈਂਟ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਧਾਲੀਵਾਲ ਦੀ ਇੱਕ ਤਸਵੀਰ ਜਾਰੀ ਕੀਤੀ ਸੀ, ਜਿਹਦੇ ਵਿੱਚ ਉਸ ਨੂੰ ਬੀਸੀ ਗੈਂਗ ਟਕਰਾਵ ਦੇ ਨਾਲ ਸੰਬੰਧਿਤ ਦੱਸਿਆ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਉਹ ਜਨਤਕ ਸੁਰੱਖਿਆ ਦੇ ਲਈ ਇੱਕ ਗੰਭੀਰ ਜੋਖਮ ਸੀ। I H I T ਦੇ ਵੱਲੋਂ ਸ਼ਨੀਵਾਰ ਨੂੰ ਜਾਰੀ ਬਿਆਨ ਦੇ ਵਿੱਚ ਕਿਹਾ ਗਿਆ ਕਿ ਇਹ ਇਹ ਦਿਨ ਦਿਹਾੜੇ ਹੋਈ ਇੱਕ ਨਿਸ਼ਾਨਾਬੱਧ ਅਤੇ ਬੇਸ਼ਰਮੀ ਦੇ ਨਾਲ ਕੀਤੀ ਗਈ ਗੋਲੀਬਾਰੀ ਸੀ। ਜੇ ਕਿਸੇ ਕੋਲ ਵੀ ਇਸ ਘਟਨਾ ਸੰਬੰਧੀ ਕੋਈ ਜਾਣਕਾਰੀ ਹੈ ਅਤੇ ਉਸਨੇ ਅੱਜ ਤੱਕ ਪੁਲਿਸ ਨਾਲ ਸੰਪਰਕ ਨਹੀਂ ਕੀਤਾ ਤਾਂ ਤੁਰੰਤ ਸਾਹਮਣੇ ਆਵੇ ਤੇ ਪੁਲਿਸ ਚਸ਼ਮਦੀਦਾਂ ਨੂੰ ਅਤੇ ਇਲਾਕੇ ਦੇ ਵਿੱਚ ਮੌਜੂਦ ਕਿਸੇ ਵੀ ਸੀਸੀਟੀਵੀ ਜਾਂ ਫਿਰ ਡੈਸ਼ ਕੈਮ ਫੁਟੇਜ ਦੇ ਨਾਲ ਵਿਅਕਤੀ ਨੂੰ ਅਪੀਲ ਕਰ ਰਹੀ ਹੈ ਕਿ ਉਹ ਜਾਂਚ ਦੇ ਵਿੱਚ ਸਹਿਯੋਗ ਦੇਣ। ਮੈਨੀਟੋਬਾ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਇੱਕ ਖੇਤਰੀ ਨਿਰਦੇਸ਼ਕ ਨੂੰ ਸੋਮਵਾਰ ਨੂੰ ਉਸ ਵੇਲੇ ਮੁਅੱਤਲ ਕਰ ਦਿੱਤਾ ਗਿਆ ਜਦੋਂ ਉਸ ਵੱਲੋਂ ਸੋਸ਼ਲ ਮੀਡੀਆ ਉੱਤੇ ਕੀਤੀ ਗਈ ਇੱਕ ਪੋਸਟ ਨੂੰ ਅਪਮਾਨਜਨਕ ਅਤੇ ਅਣਉਚਿਤ ਕਰਾਰ ਦਿੱਤਾ ਗਿਆ। ਇਸ ਪੋਸਟ ਦੇ ਵਿੱਚ ਸੰਯੁਕਤ ਰਾਜ America ਦੀ ਇਮੀਗ੍ਰੇਸ਼ਨ ਐਨਫੋਰਸਮੈਂਟ ਏਜੰਸੀ ਯਾਨੀ ਕਿ ਆਈ ਸੀ ਈ ਦੇ ਸਮਰਥਨ ਦਾ ਇਸ਼ਾਰਾ ਕੀਤਾ ਗਿਆ ਸੀ। ਟੋਰੀ ਪਾਰਟੀ ਦੇ ਨੇਤਾ ਓਬੀ ਖਾਨ ਨੇ ਦੱਸਿਆ ਕਿ ਪੈਟਰਿਕ ਐਲਾਰਡ ਨੂੰ ਨਾ ਸਿਰਫ ਪਾਰਟੀ ਬੋਰਡ ਦੀ ਪਦਵੀ ਅਤੇ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ, ਸਗੋਂ ਉਸ ਨੂੰ ਅਗਲੀ ਚੋਣ ਦੇ ਵਿੱਚ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਲੜਨ ਤੋਂ ਵੀ ਰੋਕ ਦਿੱਤਾ ਗਿਆ। ਖਾਨ ਨੇ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਪਾਰਟੀ ਨਫ਼ਰਤ ਜਾਂ ਵੰਡ ਦੇ ਲਈ ਨਹੀਂ ਖੜੀ, ਇਹ ਕਿਸਮ ਦੀਆਂ ਟਿੱਪਣੀਆਂ ਸਾਡੇ ਮੁੱਲਾਂ ਦੇ ਖਿਲਾਫ ਨੇ। ਵੀਕਐਂਡ ਦੌਰਾਨ ਐਲਾਰਡ ਨੇ ਫੇਸਬੁੱਕ ਉੱਤੇ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਉਸਨੇ ਪੁੱਛਿਆ ਸੀ ਕਿ ਕੀ ਮੈਨੀਟੋਬਾ ਦੇ ਵਿੱਚ ਆਈ ਸੀ ਈ ਵਰਗੀ ਕੋਈ ਏਜੰਸੀ ਮੌਜੂਦ ਹੈ ਅਤੇ ਕੀ ਉਹ ਭਰਤੀ ਕਰ ਰਹੀ ਹੈ। ਇਸ ਪੋਸਟ ਨੂੰ ਕਈ ਲੋਕਾਂ ਨੇ ਸੰਵੇਦਨਸ਼ੀਲ ਮਾਹੌਲ ਦੇ ਵਿੱਚ ਭੜਕਾਊ ਕਰਾਰ ਦਿੱਤਾ। ਇਹ ਟਿੱਪਣੀਆਂ ਉਸ ਸਮੇਂ ਸਾਹਮਣੇ ਆਈਆਂ ਜਦੋਂ ਪਿਛਲੇ ਹਫ਼ਤੇ ਮਿਨੀਆਪੋਲਿਸ ਦੇ ਵਿੱਚ ਇੱਕ ਆਈ ਸੀ ਈ ਏਜੰਟ ਵੱਲੋਂ ਇੱਕ ਸੜਕ ਘਟਨਾ ਦੌਰਾਨ ਰੇਨੀ ਗੁੱਡ ਨਾਮਕ ਵਿਅਕਤੀ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ।
ਇਸ ਘਟਨਾ ਤੋਂ ਬਾਅਦ ਅਮਰੀਕਾ ਵਿੱਚ ਵਿਆਪਕ ਵਿਰੋਧ ਪ੍ਰਦਰਸ਼ਨ ਵੀ ਸ਼ੁਰੂ ਹੋ ਗਏ। ਇਸ ਤੋਂ ਇਲਾਵਾ ਐਲਾਰਡ ਦੀ ਇੱਕ ਹੋਰ ਪੋਸਟ ਵਿੱਚ ਮ੍ਰਿਤਕ ਦੀ ਪਤਨੀ ਦੀ ਗ੍ਰਿਫਤਾਰੀ ਦੀ ਵੀ ਮੰਗ ਕੀਤੀ ਗਈ ਸੀ। ਐਲਾਰਡ ਨੇ ਸੋਮਵਾਰ ਨੂੰ ਕਿਹਾ ਕਿ ਆਈਸੀਈ ਬਾਰੇ ਉਸ ਦੀ ਪੋਸਟ ਸਿਰਫ ਇੱਕ ਤੁਰੰਤ ਪ੍ਰਤੀਕਿਰਿਆ ਸੀ। ਉਸਨੇ ਕਿਹਾ, ਇਹ ਇੱਕ ਫੇਸਬੁੱਕ ਪੋਸਟ ਸੀ ਜੋ ਬਿਨਾਂ ਸੰਦਰਭ ਦੇ ਲੋਕਾਂ ਨੂੰ ਭੜਕਾਉਣ ਵਾਲੀ ਲੱਗ ਸਕਦੀ ਹੈ। ਉਸਨੇ ਇਹ ਵੀ ਦੱਸਿਆ ਕਿ ਉਹ ਪਾਰਟੀ ਦੇ ਨਾਲ ਆਪਣੇ ਭਵਿੱਖ ਬਾਰੇ ਗੱਲ ਕਰਨ ਦੀ ਯੋਜਨਾ ਬਣਾ ਰਿਹਾ ਹੈ ਅਤੇ ਕਿਹਾ ਹੈ ਕਿ ਉਹ ਅਤੇ ਪਾਰਟੀ ਦੋਵੇਂ ਅਗਲੀਆਂ ਚੋਣਾਂ ਦੇ ਵਿੱਚ ਸੱਤਾਧਾਰੀ ਨਿਊ ਡੈਮੋਕ੍ਰੈਟਿਕ ਪਾਰਟੀ ਨੂੰ ਹਰਾਉਣ ਦਾ ਇੱਕੋ ਹੀ ਉਦੇਸ਼ ਰੱਖਦੇ ਨੇ। ਓਬੀ ਖਾਨ ਨੇ ਕਿਹਾ ਕਿ ਐਲਾਰਡ ਦੀ ਮੁਅੱਤਲੀ ਟੋਰੀ ਪਾਰਟੀ ਬੋਰਡ ਦੀ ਐਮਰਜੈਂਸੀ ਮੀਟਿੰਗ ਤੋਂ ਬਾਅਦ ਕੀਤੀ ਗਈ ਹੈ ਅਤੇ ਢੁਕਵੀਂ ਪ੍ਰਕਿਰਿਆ ਤਹਿਤ ਉਸ ਦੇ ਭਵਿੱਖ ਬਾਰੇ ਅੱਗੇ ਫੈਸਲਾ ਲਿਆ ਜਾਵੇਗਾ। ਐਲਾਰਡ ਨੂੰ ਪਿਛਲੇ ਸਾਲ ਦੇ ਅੰਤ ਵਿੱਚ ਉੱਤਰੀ ਪੱਛਮੀ ਵਿਨੀਪੈਗ ਦੇ ਲਈ ਖੇਤਰੀ ਨਿਰਦੇਸ਼ ਚੁਣਿਆ ਗਿਆ ਸੀਗਾ ਤੇ ਉਹ ਇਸ ਤੋਂ ਪਹਿਲਾਂ ਕੋਵਿਡ ਉੱਨੀ ਪਾਬੰਦੀਆਂ ਦੇ ਖਿਲਾਫ ਪ੍ਰਦਰਸ਼ਨਾਂ ਕਰਕੇ ਚਰਚਾ ਵਿੱਚ ਆਇਆ ਸੀ ਅਤੇ ਜਨਤਕ ਇਕੱਠਾਂ ਦੀ ਉਲੰਘਣਾ ਕਰਨ ਦੇ ਲਈ ਉਸ ਉੱਤੇ ਜੁਰਮਾਨਾ ਵੀ ਲੱਗ ਚੁੱਕਿਆ ਹੈ। ਦੱਸੀਏ, ਉਹ ਦੋ ਹਜ਼ਾਰ ਤੇਈ ਦੀ ਚੋਣ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਦੇ ਵਜੋਂ ਸੇਂਟ ਜੌਨ ਹਲਕੇ ਤੋਂ ਚੋਣ ਲੜ ਚੁੱਕਿਆ ਹੈ, ਜਿੱਥੇ ਉਹ ਐਨਡੀਪੀ ਦੇ ਨਹਾਨੀ ਫੋਂਟੇਨ ਤੋਂ ਬਾਅਦ ਦੂਜੇ ਨੰਬਰ ਉੱਤੇ ਰਿਹਾ ਸੀਗਾ ਤੇ ਇਸ ਮਾਮਲੇ ਉੱਤੇ ਪ੍ਰੀਮੀਅਰ ਵੈਬ ਕਿਨਿਊ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਕਿਸੇ ਮਾਂ ਦੀ ਹੱਤਿਆ ਵਰਗੀ ਘਟਨਾ ਹੁੰਦੀ ਹੈ ਤਾਂ ਸਾਰਿਆਂ ਨੂੰ ਸੰਵੇਦਨਸ਼ੀਲਤਾ ਤੇ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ। ਕਿਨਿਊ ਨੇ ਦੱਸਿਆ ਕਿ ਉਸਨੇ ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਨਾਲ ਗੱਲ ਕਰਕੇ ਮੈਨੀਟੋਬਾ ਦੇ ਵੱਲੋਂ ਸਮਰਥਨ ਅਤੇ ਏਕਤਾ ਦਾ ਵੀ ਸੰਦੇਸ਼ ਦਿੱਤਾ ਹੈ।